ਬਣੀ ਪਈ ਹੈ ਕਿ 4-4 ਮਹੀਨੇ ਹੋ ਗਏ, ਸਾਡਾ ਨਰੇਗਾ ਦਾ ਕੰਮ ਹੈ ਜਿਹੜਾ ਉਹ ਬੰਦ ਹੈ। ਕੰਮ ਕਰਕੇ ਸਾਡੇ ਗਰੀਬਾਂ ਦੇ ਜਿਹੜੇ ਚੱਲਦੇ ਸੀ, ਰੁਜ਼ਗਾਰ ਚੱਲਦਾ ਸੀ, ਅੱਜ ਉਹ ਬੰਦ ਹੈ। ਪਰ ਮੈਂ ਕਹਿਣਾ ਚਾਹੂੰਗਾ, ਮੇਰੇ ਮਜ਼ਦੂਰ ਸਾਥੀਓ, ਮਾਤਾਓ, ਭੈਣੋ, ਮਨਰੇਗਾ ਬੀਬੀਓ, ਗਿਣਤੀ ਦੇ ਵਿੱਚ ਅੱਜ ਤੁਸੀਂ ਇੱਥੇ ਆਏ ਹੋ ਤਾਂ ਇੱਕ ਸਬਕ ਲੈ ਕੇ ਜਾਇਓ। ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਪਰਿਸ਼ਦ, ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ। ਅਕਾਲੀ, ਕਾਂਗਰਸੀ, ਬੀਜੇਪੀ, ਝਾੜੂ ਵਾਲਿਆਂ ਦੇ ਜਿਹੜੇ ਉਮੀਦਵਾਰ ਨੇ, ਬਲਾਕ ਸੰਮਤੀ ਦੇ ਉਮੀਦਵਾਰ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ, ਅੱਜ ਫੇਰ ਤੁਹਾਡੇ ਕੋਲੇ ਵੋਟਾਂ ਲੈਣ ਵਾਸਤੇ ਆਉਣਗੇ। ਪਰ ਵੋਟਾਂ ਪਾਉਣ ਤੋਂ ਪਹਿਲਾਂ ਇਹ ਸਵਾਲ ਪੁੱਛਿਓ, ਇਹ ਸਵਾਲ ਕਰਿਓ ਕਿ 4 ਮਹੀਨੇ ਹੋ ਗਏ, ਸੈਂਟਰ ਸਰਕਾਰ ਨੇ ਚਿੱਠੀ ਕੱਢਤੀ ਸਾਡੇ ਕੰਮ ਬੰਦ ਕੀਤੇ ਨੂੰ। ਪੰਜਾਬ ਦੇ ਮੁੱਖ ਮੰਤਰੀ ਨੇ, ਤੁਹਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੀ ਕੀਤਾ ਹੈ? ਉਹਨਾਂ ਨੂੰ ਕੀ ਜਵਾਬ ਦਿੱਤਾ ਹੈ? ਸਾਡੇ ਕੰਮ ਵਾਸਤੇ ਤੁਸੀਂ ਦੱਸੋ ਵੀ ਉਹ ਕੀ ਬੋਲ ਰਹੇ ਨੇ, ਇੱਕ ਜਵਾਬ ਨਹੀਂ ਦਿੱਤਾ। ਕਿਉਂ ਭਾਈ? ਫਿਰ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਹੈਗੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪਿੰਡਾਂ ਦੇ ਵਿੱਚ ਸਾਡੇ ਮਕਾਨ ਬਣਨੇ ਨੇ, ਉਹਨਾਂ ਵਾਸਤੇ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ ਵੀ ਉਸ ਵਾਸਤੇ ਤੁਹਾਡੀ ਸਰਕਾਰ ਦੇ ਮੁੱਖ ਮੰਤਰੀ, ਤੁਹਾਡੇ ਨੁਮਾਇੰਦਿਆਂ ਨੇ ਜਾਂ ਤੁਸੀਂ ਨੇ ਇਦੂੰ ਪਹਿਲਾਂ ਕੀ ਮਤਲਬ ਸਾਡੇ ਜਿਹੜੇ ਸਵਾਲ ਨੇ ਉਹਨਾਂ ਦਾ ਕਰੋ ਕਿ ਜਿਹੜਾ ਨਰੇਗਾ ਦਾ ਕੰਮ ਬੰਦ ਕੀਤਾ ਹੈ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ, ਸਰਪੰਚ ਸਾਡੇ ਨਾਲ ਵਿਤਕਰਾ ਕਰ ਰਹੇ ਨੇ ਵੀ ਇਸ ਵਿਤਕਰੇ ਦੇ ਖਿਲਾਫ ਸਾਡਾ ਕੰਮ ਚਲਾਉਣ ਵਾਸਤੇ ਤੁਹਾਡੇ ਕੋਲੇ ਦੱਸੋ ਕੀ ਏਜੰਡਾ ਹੈ, ਤੁਸੀਂ ਕੀ ਕਰੋਗੇ? ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿਨ੍ਹਾਂ ਦੀ ਸਰਕਾਰ ਹੈ, ਜਿਹੜੇ ਅੱਜ ਤੱਕ ਨਹੀਂ ਬੋਲਦੇ, ਉਹ ਬੋਲਦੇ ਫੇਰ ਬਣੀ। ਪਰ ਮੈਂ ਕਹਿਣਾ ਚਾਹੂੰਗਾ, ਟਾਈਮ ਹੋ ਚੁੱਕਿਆ ਹੈ ਕਿ ਉਹਨਾਂ ਦੀ ਆਵਾਜ਼ ਖੁਲ੍ਹਾਉਣ ਵਾਸਤੇ ਸਾਨੂੰ ਵੱਡੇ ਵੱਡੇ ਜਿਵੇਂ ਅੱਜ ਇਕੱਠ ਕੀਤਾ ਹੈ, ਇਕੱਠ ਕਰਨੇ ਪੈਣਗੇ। ਹੁਣ ਤੁਹਾਡੇ ਕੋਲੇ ਮੌਕਾ ਹੈ, ਘੇਰ ਕੇ ਸਵਾਲ ਪੁੱਛੋ ਕਿ ਜੇ ਨਰੇਗਾ ਦਾ ਕੰਮ ਬਹਾਲ ਕਰਾਓਗੇ ਤਾਂ ਫਿਰ ਅਸੀਂ ਸੋਚਾਂਗੇ, ਜੇ ਸਾਡਾ ਕੰਮ ਬਹਾਲ ਨਹੀਂ ਕਰਾਉਂਦੇ ਫਿਰ ਉਹਨਾਂ ਦਾ ਵਿਰੋਧ ਕਰੋ ਵੀ ਤੁਹਾਨੂੰ ਵੋਟਾਂ ਕਾਹਦੇ ਵਾਸਤੇ ਪਾਈਏ। ਇੰਨੀਆਂ ਬੇਨਤੀ ਕਰਦਾ, ਫੇਰ ਬੇਨਤੀ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਕੰਮ ਬਹਾਲ ਕਰਾਉਣ ਵਾਸਤੇ ਆਪਾਂ ਜਿਹੜਾ ਵੀ ਮੋਰਚਾ, ਜਿਹੜਾ ਵੀ ਸੰਘਰਸ਼ ਕਰਾਂਗੇ, ਉਹਦੇ ਵਿੱਚ ਸਾਥ ਦੇਣਾ ਹੈ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ।